ਅੱਜ ਜੋ ਇਹ ਭਗਵੰਤ ਮਾਨ ਦਾ ਅੜੀ ਦਾ ਰਵੱਈਆ ਗਾ, ਜਿਹੜਾ ਪਹਿਲਾਂ ਤਾਂ ਮੀਟਿੰਗ ਛੱਡ ਕੇ ਭੱਜਿਆ ਗਾ, ਉਸ ਤੋਂ ਬਾਅਦ ਹੁਣ ਕਹਿੰਦਾ ਚੰਡੀਗੜ੍ਹ ਵਿੱਚ ਵੜਨ ਨਹੀਂ ਦਿੰਦਾ। ਕੀ ਇਹ ਭਗਵੰਤ ਮਾਨ ਦੀ ਜੱਦੀ ਜਾਇਦਾਦ ਆ ਚੰਡੀਗੜ੍ਹ, ਜਿੱਥੇ ਸਾਨੂੰ ਵੜਨ ਨਹੀਂ ਦਿੰਦਾ? ਘੱਟੋ ਘੱਟ ਸਾਨੂੰ ਪੰਜਾਬ ਦੇ ਵਿੱਚ ਜਦੋਂ ਜਾਣੀ ਕਿ ਅਸੀਂ ਧਰਨੇ ਮੁਜ਼ਾਹਰੇ ਕਰਦੇ ਹਾਂ, ਉਹ ਤਾਂ ਕਹਿੰਦਾ ਮੰਗਾਂ ਸੈਂਟਰ ਨਾਲ ਨੇਗੀਆਂ, ਫਿਰ ਸਾਨੂੰ ਚੰਡੀਗੜ੍ਹ ਜਾਣ ਕਿਉਂ ਨਹੀਂ ਦਿੱਤਾ ਜਾਂਦਾ? ਅਸੀਂ ਆਪਦੀ ਸ਼ਾਂਤਮਈ ਪ੍ਰਦਰਸ਼ਨ ਕਰਨਾ ਸੀ ਉੱਥੇ, ਪਰ ਸਾਨੂੰ ਉੱਥੇ ਬਡਬਰ ਟੋਲ ਪਲਾਜ਼ੇ ਤੇ ਇਹਨਾਂ ਨੇ ਰੋਕ ਲਿਆ। ਚੰਡੀਗੜ੍ਹ ਉਹ ਲੋਕਾਂ ਦਾ ਹੈਗਾ ਜਿਹੜੇ ਉੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਦੇ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਇਹਨਾਂ ਸਰਕਾਰਾਂ ਨੇ ਹੈਗਾ। ਤੇ ਹੁਣ ਇਹ ਸਰਕਾਰ ਐ ਸਮਝਦੀ ਆ ਪਤਾ ਨਹੀਂ ਚੰਡੀਗੜ੍ਹ ਸਾਡਾ ਆਪਦੀ ਜੱਦੀ ਜਾਇਦਾਦ ਆ ਗਈ। ਜਾਣੀ ਕਿ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆ, ਸਤਾਈ ਦੇ ਵਿੱਚ ਲੋਕ ਦੱਸਣਗੇ। ਜੇ ਤੈਨੂੰ ਲੱਗਦਾ ਪਤਾ ਨਹੀਂ ਸਾਡੇ ਬਾਨਵੇਂ ਐਮਐਲਏ ਜਿੱਤਿਆ ਤੇ ਨੇ, ਆਉਣ ਵਾਲਾ ਟਾਈਮ ਦੱਸੂ। ਕਦੇ ਅਕਾਲੀਆਂ ਕਾਂਗਰਸੀਆਂ ਨੂੰ ਇਹੀ ਭੁਲੇਖਾ ਸੀਗਾ, ਲੋਕਾਂ ਨੇ ਕੱਢਿਆਗਾ। ਹੁਣ ਇਹ ਭਗਵੰਤ ਮਾਨ ਦਾ ਭੁਲੇਖਾ ਲੋਕ ਕੱਢਣਗੇ ਆਉਣ ਵਾਲੇ ਟਾਈਮ ਦੇ ਵਿੱਚ। ਇਹ ਜਿਹੜੇ ਹਿਸਾਬ ਨਾਲ ਮੀਟਿੰਗ ਛੱਡ ਕੇ ਆਇਆ, ਕਹਿੰਦਾ ਕਰ ਲਓ ਜੋ ਕਰਨਾ। ਕਰਨ ਨੂੰ ਤਾਂ ਲੋਕ ਬਹੁਤ ਕੁਝ ਕਰ ਸਕਦੇ ਨੇ, ਪਰ ਜਦੋਂ ਇਹ ਸੱਤਾ ਦੇ ਵਿੱਚ ਆਉਣਗੇ ਨਾ, ਉਦੋਂ ਇਹਨਾਂ ਨੂੰ ਦੱਸਾਂਗੇ, ਜਦੋਂ ਆਉਣ ਵਾਲੀਆਂ ਵੋਟਾਂ ਹੋਣਗੀਆਂ। ਇਹਦੇ ਉੱਤੇ ਭੂਤ ਸਵਾਰ ਹੋਇਆ ਵਾ ਮੁੱਖ ਮੰਤਰੀ ਦੇ ਉੱਤੇ। ਇਹ ਟਰੰਪ ਵਾਲੀ ਨੀਤੀ ਦੇ ਨਾਲੋਂ ਕਿਤੇ ਘੱਟ ਹੈਗਾ? ਇਹ ਸਾਨੂੰ ਆਪਦੇ ਪੰਜਾਬ ਵਿੱਚ ਹੀ ਅੱਗੇ ਨਹੀਂ ਵਧਣ ਦੇ ਰਿਹਾਗਾ। ਜਾਣੀ ਕਿ ਬਹੁਤ ਹੀ ਘਟੀਆ ਰਵੱਈਆ ਭਗਵੰਤ ਮਾਨ ਸਰਕਾਰ ਦਾ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਸ਼ਹਿਣਾ, ਜ਼ਿਲ੍ਹਾ ਬਰਨਾਲਾ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਕਿਸਾਨਾਂ ਦੇ ਨਾਲ ਇੰਨਾ ਧੱਕਾ ਕਿਸੇ ਸਰਕਾਰ ਨੇ ਨਹੀਂ ਕੀਤਾ ਕਿ ਜਦੋਂ ਕਿਸੇ ਮੀਟਿੰਗ ਤੋਂ ਵੀ ਭੱਜ ਜਾਣਾ ਮੁੱਖ ਮੰਤਰੀ ਦਾ ਤੇ ਇੰਨੀ ਫੋਰਸ ਲਾ ਕੇ ਕਿਸਾਨਾਂ ਨੂੰ ਜਲੀਲ ਕਰਨਾ, ਕੱਲਿਆਂ ਕੱਲਿਆਂ ਨੂੰ ਫੜ ਕੇ ਥਾਣਿਆਂ 'ਚ, ਜੇਲ੍ਹਾਂ 'ਚ ਤੁੰਨਣਾ, ਅਸੀਂ ਇਹਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ। ਤੇ ਅਸੀਂ ਆਪਦੇ ਹੱਕਾਂ ਦੀ ਖਾਤਰ, ਜੇਲ੍ਹਾਂ ਜੂਲਾਂ ਦਾ ਕੁਝ ਵੀ ਨਹੀਂ, ਅਸੀਂ ਆਪਦੇ ਹੱਕਾਂ ਦੀ ਖਾਤਰ ਹਰ ਕੁਰਬਾਨੀ ਦੇਣ ਲਈ ਜਿਹੜਾ ਕਿਸਾਨ ਹੈ ਉਹ ਤਿਆਰ ਹੈ। ਤੇ ਇਹ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਵੀ ਇਹ ਕਿਸਾਨ ਆ ਜਿਹੜੇ ਪਿੱਛੇ ਹਟਣ ਵਾਲੇ ਨਹੀਂ ਹੈ।
ਕੋਈ ਬਾਈ ਟੋਲ ਪਲਾਜ਼ੇ ਤੇ ਵੀ ਰੋਕਿਆ ਗਿਆ ਤੁਹਾਨੂੰ?
ਟੋਲ ਪਲਾਜ਼ੇ ਤੇ ਵੱਡੀ ਗਿਣਤੀ 'ਚ ਜਿਹੜਾ ਜਥੇਬੰਦੀਆਂ ਨੂੰ ਰੋਕਿਆ ਗਿਆ। ਅਸੀਂ ਇੱਥੇ ਆਪਣੀ ਸਟੇਜ ਚਾਲੂ ਕਰਤੀ, ਆਪਦਾ ਚਾਹ ਪਾਣੀ ਦਾ ਲੰਗਰ ਤਿਆਰ ਕਰਦੇ ਹਾਂ ਤੇ ਅਸੀਂ ਜਿਵੇਂ ਵੀ ਸਾਡੇ ਆਗੂ ਸਾਨੂੰ ਅੱਗੇ ਫੈਸਲਾ ਕਰਨਗੇ, ਅਸੀਂ ਉਹਦੇ ਨਾਲ ਸਾਰੇ ਦੇ ਸਾਰੇ ਸਹਿਮਤ ਹੋ ਕੇ ਅਸੀਂ ਅੱਗੇ ਵਧਾਂਗੇ।
ਪ੍ਰਦਰਸ਼ਨ ਕੀਤੇ ਆ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸਕੱਤਰ ਹਾਂ, ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨਾਲ ਪੰਜਾਬ ਦੀਆਂ ਹੱਕੀ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਸੀ। ਉਹ ਮੰਗਾਂ ਦੇ ਅੱਠ ਦੇ ਉੱਤੇ ਜੋ ਪ- ਸਾਰੀ ਨੇ ਸਾਰੀਆਂ ਅਠਾਰਾਂ ਅਠਾਰਾਂ ਮੰਗਾਂ ਨੇਗੀਆਂ, ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ। ਪਰ ਮੁੱਖ ਮੰਤਰੀ ਵੱਲੋਂ ਇਹ ਕਿਹਾ ਗਿਆ ਕਿ ਤੁਸੀਂ ਪਹਿਲਾਂ ਇਹ ਦੱਸੋ ਕਿ ਜਿਹੜਾ ਪੰਜ ਮਾਰਚ ਵਾਲਾ ਧਰਨਾ ਚੰਡੀਗੜ੍ਹ ਲਾਵੋਗੇ ਕਿ ਨਹੀਂ ਲਾਵੋਗੇ। ਤਾਂ ਆਪਣੇ ਆਗੂ ਨੇ ਕਿਹਾ ਵੀ ਪਹਿਲਾਂ ਮੰਗਾਂ ਮ- ਤੇ ਗੱਲਬਾਤ ਕਰੋ, ਆਪਾਂ ਤੇ ਡਿਸਕਸ ਕਰਾਂਗੇ, ਫਿਰ ਇਹਦੇ ਬਾਰੇ ਸੋਚਿਆ ਜਾਵੇਗਾ। ਉਸਨੇ ਬੌਖਲਾਹਟ ਵਿੱਚ ਆ ਕੇ ਇਹ ਕਹਿਤਾ ਕਿ ਤੁਹਾਡੇ ਨਾਲ ਸਾਡੀ ਜਿਹੜੀ ਮੰਗ ਹੋਈ ਹੈ, ਮੰਗਾਂ ਨੂੰ ਆ ਮੈਂ ਰੱਦ ਕਰਦਾ, ਜੋ ਤੁਸੀਂ ਕਰਨਾ ਉਹ ਕਰ ਲਓ, ਧਰਨਾ ਲਾ ਲਓ। ਮੈਂ ਅ, ਡੇ- ਢਾਈ ਕਰੋੜ ਲੋਕਾਂ ਦਾ ਮੁੱਖ ਮੰਤਰੀ ਆ, ਮੈਂ ਇਹ ਜਗ- ਜਾਣਦਾ ਕਿ ਤੁਸੀਂ ਮੈਨੂੰ ਦਬਾ ਲਓਗੇ, ਮੈਂ ਦਬਦਾ ਨਹੀਂ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤੁਸੀਂ ਚੰਡੀਗੜ੍ਹ ਵੱਲ ਕੂਚੋਗੇ, ਮੈਂ ਤੁਹਾਡੀਆਂ ਗ੍ਰਿਫਤਾਰੀਆਂ ਕਰਕੇ ਤੁਹਾਡੇ ਤੇ ਪਰਚੇ ਪਾ ਕੇ ਤੁਹਾਨੂੰ ਜੇਲ੍ਹਾਂ ਵਿੱਚ ਸੁੱਟਾਂਗਾ। ਉਸ ਦੀ ਕੜੀ ਵਜੋਂ ਅੱਜ ਅਸੀਂ ਚੰਡੀਗੜ੍ਹ ਵੱਲ ਜਾ ਰਹੇ ਸੀ। ਟੋਲ ਪਲਾਜ਼ਾ ਬਡਬਰ ਤੇ ਏਜੀ ਤੋਂ ਲੈ ਕੇ ਡੀਐਸਪੀ ਤੋਂ ਐਸਐਸਪੀ ਤੋਂ ਲੈ ਕੇ ਭਾਰੀ ਪੁਲਿਸ ਪ੍ਰਸ਼ਾਸਨ ਜੋ ਟੋਲ ਪਲਾਜ਼ੇ ਦੇ ਇਕੱਠ ਕਰਕੇ ਸੜਕਾਂ ਰੋਕੀ ਬੈਠਾ ਹੈ, ਪਰ ਕਿਸਾਨ ਆਪਦੀਆਂ ਮੰਗਾਂ ਨੂੰ ਲੈ ਕੇ ਆਹ ਪਾਸੇ ਬੈਠੇ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਚਿਹਰਾ ਨੰਗਾ ਕਰ ਰਹੇ ਨੇਗੇ ਕਿ ਅਸੀਂ ਸੜਕਾਂ ਨਹੀਂ ਰੋਕਦੇ, ਪਰ ਆਪਦੀਆਂ ਹੱਕੀ ਮੰਗਾਂ ਅਸੀਂ ਆਪਦੇ ਜ਼ੋਰ ਤੇ ਮਨਵਾ ਕੇ ਹੀ ਰਹਾਂਗੇ।
ਟੋਲ ਪਲਾਜ਼ੇ ਰੋਕਿਆ ਗਿਆ।
ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪ੍ਰਧਾਨ ਬਲਜਿੰਦਰ ਸਿੰਘ ਧੌਲਾ, ਸਾਡਾ ਸੰਯੁਕਤ ਮੋਰਚੇ ਦਾ ਫੈਸਲਾ ਚੰਡੀਗੜ੍ਹ ਜਾਣਾ ਸੀ, ਪਰ ਜਿਹੜੀ ਸਰਕਾਰ ਕਹਿੰਦੀ ਹੈ ਜਾਂ ਲੋਕ ਜਿਹੜੇ ਸਿਆਸਤਦਾਨ ਕਹਿੰਦੇ ਨੇ ਵੀ ਇਹ ਲੋਕ ਸੜਕਾਂ ਰੋਕ ਲੈਂਦੇ ਨੇ, ਰੇਲਾਂ ਰੋਕ ਲੈਂਦੇ ਨੇ, ਵੀ ਇਹ ਕੋਈ ਹੱਲ ਨਹੀਂ, ਵੀ ਸਾਡੇ ਬਾਰਾਂ ਚ ਆਓ, ਅਸੀਂ ਉਹਨਾਂ ਦੇ ਬਾਰਾਂ ਚ ਜਾਣ ਲੱਗੇ ਸੀ, ਪਰ ਅਸੀਂ ਤਾਂ ਅੱਜ ਫੇਰ ਵੀ ਸੜਕ ਦੇ ਕਿਨਾਰੇ ਬੈਠੇ ਹਾਂ। ਸਾਡੀਆਂ ਮਾਵਾਂ ਭੈਣਾਂ, ਕਿਸਾਨ ਮਜ਼ਦੂਰ ਸੰਯੁਕਤ ਮੋਰਚਾ ਸਾਰੇ ਦਾ ਸਾਰਾ ਸਾਡੇ ਆਉਣ ਤੋਂ ਪਹਿਲਾਂ ਕੱਲ੍ਹ ਦਾ ਇਹਨਾਂ ਦਾ ਇੰਤਜ਼ਾਮ ਟਿੱਪਰ ਲਾ ਕੇ ਸਰਕਾਰ ਦੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ। ਇੱਥੋਂ ਪਤਾ ਲੱਗਦਾ ਗਾ ਵੀ ਸਰਕਾਰ ਬੌਖਲਾਈ ਹੋਈ ਹੈ। ਅਸੀਂ ਆਪਣੀਆਂ ਮੰਗਾਂ ਨੂੰ ਜਾਣ ਦੀ ਜਿਹੜੀਆਂ ਮਨਾਈਆਂ ਹੋਈਆਂ ਮੰਗਾਂ ਨੇ ਜਾਂ ਇਹਨਾਂ ਦੀਆਂ ਕਹੀਆਂ ਹੋਈਆਂ ਮੰਗਾਂ ਨੇ, ਅਸੀਂ ਉਹਨਾਂ ਨੂੰ ਲਾਗੂ ਹਰ ਹਾਲਤ ਕਰਾਵਾਂਗੇ। ਸਾਡੇ ਨਾਲ ਜਿੱਥੇ ਕਿਸਾਨ ਮਜ਼ਦੂਰ ਆ ਤੇ ਉੱਥੇ ਸਾਡੀਆਂ ਵੱਡੀ ਤਾਦਾਦ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ, ਜਿੱਥੇ ਸਾਡੇ ਦੇਸ਼ ਦਾ ਝੰਡਾ ਤਿਰੰਗਾ ਝੰਡਾ, ਉਹ ਵੀ ਸਾਡੇ ਨਾਲ ਸ਼ਾਮਲ ਹੈ।
ਚਮਕੌਰ ਸਿੰਘ ਨੈਣੇਵਾਲ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਇੱਥੇ ਰੋਡ ਟੋਲ ਪਲਾਜ਼ੇ ਤੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਦਾ ਸੱਦਾ ਸੀ ਚੰਡੀਗੜ੍ਹ ਜਾਣਾ।
ਸੱਤ ਰੋਜ਼ਾ ਮੋਰਚਾ ਲੱਗਣਾ ਸੀ, ਪਰ ਭਗਵੰਤ ਮਾਨ ਦੀ ਸਰਕਾਰ ਜੋ ਧਰਨਿਆਂ ਚੋਂ ਨਿਕਲੀ ਹੈ, ਉਹ ਕਹਿੰਦਾ ਸੀ ਮੈਂ ਤਾਂ ਹਾਂ ਹੀ ਕਿਸਾਨਾਂ ਦਾ, ਸਾਨੂੰ ਪਹਿਲਾਂ ਹੀ ਪਤਾ ਸੀ, ਪਰ ਆਹ ਹੁਣ ਬਿੱਲੀ ਥੱਲਿਓਂ ਬਾਹਰ ਆ ਗਈ। ਪਹਿਲਾਂ ਬਖਲਾਹਟ ਚ ਆ ਕੇ ਪ੍ਰਪੋਕ ਹੋ ਕੇ ਮੀਟਿੰਗ ਚੋਂ ਭੱਜਿਆ ਤੇ ਮੀਟਿੰਗ ਚੋਂ ਭੱਜਣ ਤੋਂ ਉਦੋਂ ਬਾਅਦ ਪੂਰੀ ਛਾਪੇਮਾਰੀ ਹੈ ਜਾਰੀ ਰੱਖੀ ਆ ਪੰਜਾਬ 'ਚ। ਅੱਜ ਵੀ ਹੁਣ ਵੀ ਛਾਪੇ ਵੱਜੀ ਜਾਂਦੇ ਆ, ਪਿੰਡਾਂ 'ਚ ਘਰਾਂ 'ਚ ਤੁਰੇ ਫਿਰਦੇ ਆ। ਤੇ ਇੱਧਰ ਪੂਰਾ ਬਡਬਰ ਦੇ ਟੂਲ ਪਲਾਜ਼ੇ ਤੇ ਨਾਕਾ ਲਾਇਆ ਹੋਇਆ, ਥਾਂ ਥਾਂ ਨਾਕੇ ਲਾਏ ਹੋਏ ਆ। ਉਹ ਲਗਭਗ ਸੰਯੁਕਤ ਕਿਸਾਨ ਮੋਰਚੇ ਦਾ ਤੈਅ ਸੀ ਵੀ ਆਪਾਂ ਕਿਤੇ ਟਕਰਾਅ 'ਚ ਨਹੀਂ ਆਉਣਾ, ਕਿਤੇ ਸੜਕ ਨਹੀਂ ਰੋਕਣੀ। ਉਸ ਸੱਦੇ ਦੇ ਤਹਿਤ ਜਿੱਥੇ ਸਾਨੂੰ ਰੋਕਿਆ ਅਸੀਂ ਉੱਥੇ ਖੜੇ ਆ ਤੇ ਉੱਥੇ ਹੀ ਆਪਦਾ ਮੋਰਚਾ ਚਲਾਵਾਂਗੇ। ਇੱਥੇ ਹੀ ਚੰਡੀਗੜ੍ਹ ਵਾਲਾ ਮੋਰਚਾ ਬਣਾ ਦਾਂਗੇ। ਪੰਜਾਬ 'ਚ ਕਿੰਨੇ ਥਾਈਂ ਨੇਕੀ ਥਾਈਂ ਇਹ ਮੋਰਚੇ ਲੱਗ ਜਾਣੇ ਆ। ਤੇ ਪੰਜਾਬ 'ਚ ਫੋਰਸ ਕਿਵੇਂ ਲਾਈ ਆ, ਇੱਥੇ ਜਲੰਧਰ ਦਾ ਕੋਈ ਅਫਸਰ ਏ ਆਈ ਜੀ ਪੀ ਲਾਇਆ ਪਿਆ, ਜਾਣੀ ਐ ਸਾਰੇ ਪੰਜਾਬ 'ਚ ਐ ਨਾਕੇ ਸਖਤ ਕੀਤੇ ਆ। ਤੇ ਪੰਜਾਬ ਦਾ ਉਸ ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਮੈਂ ਤਾਂ ਹਾਂ ਹੀ ਕਿਸਾਨ ਦਾ, ਮਹਿੰਦਰ ਮਾਸਟਰ ਦਾ ਮੁੰਡਾ, ਉਹਦਾ ਚਿਹਰਾ ਮੋਹਰਾ ਨੰਗਾ ਹੋ ਗਿਆ। ਉਹ ਕਹਿੰਦਾ ਪੰਜਾਬ ਨਾਲ ਕੋਈ ਸੰਬੰਧ ਤੇ ਮੰਗਾ ਹੀ ਨਹੀਂ। ਜਿਹੜੀ ਖੇਤੀ ਨੀਤੀ ਦਾ ਖਰੜਾ ਬਣਾਇਆ ਉਹਨੇ ਆ ਸਾਨੂੰ ਸੌਂਪਿਆ ਮਹਾਰਾਜ ਨੇ, ਉਹ ਖੇਤੀ ਨੀਤੀ ਸੂਬਾ ਸਰਕਾਰ ਦਾ ਵਿਸ਼ਾ ਹੈ। ਮੁੱਖ ਮੰਗ ਉਹੀ ਸੀ ਉਹ ਖੇਤੀ ਨੀਤੀ ਵਾਲੀ ਇਸ ਮੋਰਚੇ ਦੀ। ਭਲਾ ਉਹ ਮੰਗ ਪੰਜਾਬ ਸਰਕਾਰ ਦੀ ਨਹੀਂ, ਫਸਲਾਂ ਤੇ ਐਮ ਐਸ ਪੀ ਦੇਣੀ, ਉਹੋ ਜਿਹਾ ਬਦਲਵੀਆਂ ਫਸਲਾਂ ਲਿਆਉਣੀਆਂ, ਝੋਨੇ ਦੀ ਖੇਤੀ ਚੋਂ ਬਾਹਰ ਕੱਢਣਾ, ਇਹ ਪੰਜਾਬ ਸਰਕਾਰ ਦਾ ਨਾਲ ਸੰਬੰਧਿਤ ਮੰਗਾਂ ਸੀ, ਪਰ ਇਹ ਲੋਕਾਂ ਨੂੰ ਨਹੀਂ ਦੇਣਾ ਚਾਹੁੰਦਾ। ਦੂਜੇ ਪਾਸੇ ਆ ਹੁਣੀ ਕੈਬਨਿਟ ਦੀ ਮੀਟਿੰਗ ਕਰਕੇ ਹਟਿਆ, ਉਹਦੇ ਜੋ ਬਾਹਰ ਆਇਆ ਨਿਕਲ ਕੇ ਅਖਬਾਰਾਂ 'ਚ ਖਬਰਾਂ ਲੱਗੀਆਂ, ਸਨਅਤਕਾਰਾਂ ਖਾਤਰ ਪ੍ਰਦੂਸ਼ਣ ਦੀ ਖਾਤਰ ਵੀ ਨੀਤੀਆਂ ਅੱਗੇ ਨਾਲੋਂ ਨਰਮ ਕਰਤੀਆਂ ਵੀ ਇੱਥੇ ਪ੍ਰਦੂਸ਼ਣ ਜਿੰਨਾ ਮਰਜ਼ੀ ਆ ਗੰਦ ਪਾਉਣ ਕਾਰਖਾਨੇ, ਕੋਈ ਉਹ ਰੋਕ ਟੋਕ ਨਹੀਂ, ਉਹੋ ਜਿਹੀਆਂ ਨੀਤੀਆਂ ਲਿਆ ਰਿਹਾ। ਤੇ ਇੱਧਰ ਕਿਸਾਨਾਂ ਵਾਲੇ ਪਾਸੇ, ਮਜ਼ਦੂਰਾਂ ਵਾਲੇ ਪਾਸੇ, ਕਿਰਤੀ ਲੋਕਾਂ ਵਾਲੇ ਪਾਸੇ ਡਾਂਗ ਦੇ ਜ਼ੋਰ ਸਾਡਾ ਜਮਹੂਰੀ ਹੱਕ ਦਵਾਇਆ ਜਾ ਰਿਹਾ ਹੈ। ਮੋਦੀ ਕੇਂਦਰ ਦੀ ਸਰਕਾਰ ਦਿੱਲੀ ਰਾਜਧਾਨੀ 'ਚ ਨਹੀਂ ਵੜਨ ਦਿੰਦੀ ਤੇ ਭਗਵੰਤ ਮਾਨ ਦੀ ਸਰਕਾਰ ਲੋਕਾਂ ਨੂੰ ਆਪਦੀ ਰਾਜਧਾਨੀ ਪੰਜਾਬ ਦੀ ਰਾਜਧਾਨੀ 'ਚ ਨਹੀਂ ਵੜਨ ਦਿੱਤੀ, ਜਿੱਥੇ ਜਾ ਕੇ ਉਹ ਆਪਦੇ ਦੁੱਖ ਰੋਕ ਸਕਣ, ਸਰਕਾਰਾਂ ਨੂੰ ਆਪਦੀ ਗੱਲ ਦੱਸ ਸਕਣ। ਇਹ ਊਂ ਕਹਿੰਦੇ ਜਮਹੂਰੀ ਸਰਕਾਰ ਹੈ, ਆਹ ਹੈ ਜਮਹੂਰੀ ਸਰਕਾਰ, ਡਾਂਗ ਨਾਲ ਦਬਾਇਆ ਜਾ ਰਿਹਾ ਹੈ ਤੇ ਕੋਈ ਜਮਹੂਰੀਅਤ ਨਹੀਂ, ਡੰਡਾ ਦਾ ਤੰਤਰ ਹੈ, ਡਾਂਗ ਦਾ ਰਾਜ। ਜਿਵੇਂ ਪਹਿਲਾਂ ਹੀ ਪਤਾ ਸੀ, ਕਿਉਂਕਿ ਧਰਨਿਆਂ ਤੋਂ ਡਰਨਾ ਹੀ ਹੈ। ਜਦੋਂ ਲੋਕਾਂ ਦੀ ਸੰਘੀ ਮਰੋੜਨਗੇ ਤਾਂ ਲੋਕ ਸੜਕਾਂ ਤੇ ਆਉਣਗੇ, ਧਰਨਿਆਂ ਤੇ ਆਉਣਗੇ। ਜਦੋਂ ਸਾਰਾ ਕੁਝ ਖੋਣਗੇ, ਇਹ ਬਗਾਵਤਾਂ ਦੀਆਂ ਸੁਰਾਂ ਉੱਠਣਗੀਆਂ। ਲੋਕ ਤਾਂ ਹਲੇ ਕੁਝ ਵੀ ਨਹੀਂ ਆਉਣਗੇ ਸੜਕਾਂ ਤੇ ਜਦੋਂ ਇਹਨਾਂ ਨੇ ਖਰੀਦ ਬੰਦ ਕਰਨੀ ਆ, ਖੇਤੀ ਮੰਡੀਕਰਨ ਵਾਲਾ ਖਰੜਾ ਲਾਗੂ ਕਰਨਾ, ਭਾਵੇਂ ਨੇ ਵਿਧਾਨ ਸਭਾ 'ਚ ਪਾਸ ਕਰਤਾ, ਪਰ ਕੇਂਦਰ ਦੀ ਸਰਕਾਰ ਇਹਦੀ ਬਾਂਹ ਮਰੋੜ ਕੇ ਕਰਾਊਗੀ। ਆ ਸੜਕਾਂ ਜਦੋਂ ਭਾਰਤ ਮਾਲਾ ਵਾਲੀਆਂ ਨਿਕਲਣੀਆਂ, ਉਦੋਂ ਬਾਅਦ ਕੀ ਬਣਨਾ ਜ਼ਮੀਨਾਂ ਦਾ? ਇਹ ਜਦੋਂ ਸਾਰੇ ਕਾਸੇ ਦਾ ਨਿੱਜੀਕਰਨ ਹੋਣਾ, ਲੋਕ ਸੜਕਾਂ ਤੇ ਆਉਣਗੇ, ਇਹ ਦਬਾ ਨਹੀਂ ਸਕਦਾ ਕੋਈ ਨਾ। ਵਕਤੀ ਤੌਰ ਤੇ ਆ ਕਿਤੇ ਦੋ ਕਰਮ ਪਿੱਛਾਂ ਕਿਤੇ ਅੱਗੇ।